ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਆਹ ਟਰੈਕਟਰ ਤਾਂ ਆਪਣੇ ਕਿਸਾਨ ਦਾ ਪੁੱਤ ਹੁੰਦਾ, ਇਸ ਕਰਕੇ ਆਪਾਂ ਆਪਣੇ ਟਰੈਕਟਰ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਬੜਾ ਸਾਫ਼ ਸੁਥਰਾ ਰੱਖਦੇ ਆਂਗੇ। ਇਸ ਕਰਕੇ ਆਪਣੇ ਕਿਸਾਨ ਭਰਾ engine oil ਵੀ ਬਹੁਤ ਜ਼ਿਆਦਾ ਵਧੀਆ ਜੀ ਨੰਬਰ 1 ਕੰਪਨੀ ਦਾ ਲੈਂਦੇ ਆ, ਕਹਿੰਦੇ ਇਸ ਤੋਂ ਉੱਪਰ ਕੋਈ ਕੰਪਨੀ ਨਹੀਂ, ਆਹੀ ਪਾ ਦੇ। ਪਰੰਤੂ ਦੋਸਤੋ, ਆਪਣੇ 80-85% ਕਿਸਾਨ ਵੀਰਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਇਹਨਾਂ ਵਿੱਚ ਗ੍ਰੇਡ ਹੁੰਦੀ ਹੈ engine oil ਦੇ ਵਿੱਚ, ਜਿਵੇਂ ਕਿ CF4 ਆ, CH4 ਆ, CI4 ਆ, ਇਹਨਾਂ ਦਾ ਕੀ ਮਤਲਬ ਆ। 80-85% ਕਿਸਾਨ ਭਰਾ ਆਪਣੇ ਬਹੁਤ ਹੀ ਜ਼ਿਆਦਾ ਵੱਡੀ ਗਲਤੀਆਂ ਕਰਦੇ ਆ। ਕੰਪਨੀ ਚੰਗੀ ਦੇਖ ਲੈਂਦੇ ਆ, ਪਰ ਤੂੰ ਇਹਨਾਂ ਗ੍ਰੇਡ ਬਾਰੇ ਨਹੀਂ ਪਤਾ ਹੁੰਦਾ। ਤਾਂ ਦੋਸਤੋ, ਇਹਨਾਂ ਗ੍ਰੇਡ ਬਾਰੇ ਪਤਾ ਹੋਊਗਾ ਤਾਂ ਤੁਹਾਡੇ ਟਰੈਕਟਰ ਦੀ ਲਾਈਫ ਵੱਧ ਜਾਵੇਗੀ। ਸਭ ਤੋਂ ਪਹਿਲਾਂ ਤਾਂ ਤੁਸੀਂ ਚੰਗੀ ਜਿਹੀ ਕੰਪਨੀ ਦਾ engine oil ਲੈਣਾ। ਜੇਕਰ ਉਸ ਉੱਪਰ ਲਿਖਿਆ CF4, ਤਾਂ ਦੋਸਤੋ ਇਹ ਜਿਹੜੀ ਗ੍ਰੇਡ ਆ ਸਭ ਤੋਂ ਹੇਠਲੀ ਆ, ਇਹਦੇ ਨਾਲ ਕਾਰਬਨ ਬਹੁਤ ਬਣਦੀ ਆ। ਤੁਸੀਂ ਇੱਕ ਵਾਰੀ ਇਹ ਪਵਾ ਕੇ ਆਪਣੇ ਖੇਤ ਗੇੜਾ ਮਾਰ ਕੇ ਆਓ, ਨਾਲ ਦੀ ਨਾਲ ਤੇਲ ਦਾ ਰੰਗ ਬਦਲ ਜਾਵੇਗਾ। ਤੇ ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ 80 ਤੋਂ 85% ਜਿਹੜਾ ਤੇਲ ਆ, engine oil ਆ, ਉਹ CF4 ਹੀ ਹੁੰਦਾ। ਤੇ ਆਪਣੇ ਕਿਸਾਨ ਵੀਰ ਇਕੱਲੀ ਕੰਪਨੀ ਵੇਖਦੇ ਤੇ ਉਹਨਾਂ ਨੂੰ ਗ੍ਰੇਡ ਬਾਰੇ ਪਤਾ ਹੀ ਨਹੀਂ ਹੁੰਦਾ। ਇਸ ਤੋਂ ਉੱਪਰ ਗ੍ਰੇਡ ਹੁੰਦੀ ਹੈਗੀ CH4, ਵਧੀਆ engine oil ਆ, ਇਹ ਵੀ ਤੁਸੀਂ ਪਾ ਸਕਦੇ ਹੋ। ਬਸ ਇਹ ਜਿਹੜਾ CH4 engine oil ਆ, ਇਹ ਵੀ ਬਸ 14-15% ਕਿਸਾਨ ਭਰਾ ਹੀ ਵਰਤਦੇ ਆ ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਆ। ਆਪਣੇ ਪਿੰਡਾਂ ਵਿੱਚ ਇਹ ਵੀ ਮਿਲਦਾ, ਪਰੰਤੂ ਬਹੁਤ ਘੱਟ ਮਿਲਦਾ। ਤੇ ਅੱਗੇ ਆਉਂਦਾ CI4, ਜਿਹੜੀ ਇਹ ਗ੍ਰੇਡ ਆ ਸਭ ਤੋਂ ਲੇਟੈਸਟ ਟੈਕਨੋਲੋਜੀ ਆ ਤੇ ਆਪਣੀਆਂ ਆਮ ਦੁਕਾਨਾਂ ਤੇ ਪਿੰਡਾਂ ਦੇ ਵਿੱਚ ਇਹ ਸਾਰਿਆਂ ਨਾਲੋਂ ਘੱਟ ਮਿਲਦਾ ਤੇ ਸਿਰਫ 1% ਕਿਸਾਨ ਭਰਾ ਹੀ ਇਸ ਨੂੰ ਵਰਤਦੇ ਆ ਜਿਸ ਨੂੰ ਇਹਨਾਂ ਬਾਰੇ ਨੌਲੇਜ ਆ। CI4 latest technology ਵਾਲਾ engine oil ਆ। ਜੇਕਰ ਤੁਸੀਂ ਕਿਸੇ ਚੰਗੀ ਜਿਹੀ ਕੰਪਨੀ ਦਾ ਇਹ ਆਇਲ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੰਗਣਾ ਪਵੇਗਾ। ਜਾਣ ਬੁੱਝ ਕੇ ਆਪਣੇ ਕਿਸਾਨ ਭਰਾਵਾਂ ਨੂੰ ਜੇ ਕੋਈ ਕੰਪਨੀ ਦਾ ਨਾਂ ਲੈਂਦਾ ਤਾਂ CF4 ਹੀ ਦਿੱਤਾ ਜਾਂਦਾ, ਕਹਿੰਦੇ ਇਹ ਬਹੁਤ ਵਧੀਆ ਤੇਲ ਆ। CH4 ਤੇ CI4 ਤੁਹਾਨੂੰ ਮੰਗਣਾ ਪਵੇਗਾ, ਫਿਰ ਹੀ ਤੁਹਾਨੂੰ ਦਿੱਤਾ ਜਾਵੇਗਾ, ਨਹੀਂ ਤਾਂ ਤੁਸੀਂ CF4 ਹੀ ਪਾਉਂਦੇ ਰਹੋਗੇ। ਹੁਣ ਦੋਸਤੋ, ਬਹੁਤ ਹੀ ਜ਼ਿਆਦਾ ਵਧੀਆ ਤੇਲ ਆ, ਲੇਟੈਸਟ ਟੈਕਨੋਲੋਜੀ ਵਾਲਾ ਗਾ। ਜਦੋਂ ਹੀ ਤੁਸੀਂ ਪਹਿਲੀ ਵਾਰ ਆਪਣੇ ਟਰੈਕਟਰ ਦੇ ਵਿੱਚ ਇਹ engine oil ਪਾਉਂਗੇ ਤਾਂ ਇੰਜਨ ਦੇ ਉੱਪਰ ਜਿੰਨੀ ਵੀ ਕਾਰਬਨ ਜੰਮੀ ਉਹਨੇ ਸਾਰੀ ਪੱਟ ਦੇਣੀ ਆ। ਪਹਿਲੀ ਵਾਰ ਤਾਂ ਇਹਦਾ ਰੰਗ ਜਾਊਗਾ ਬਦਲ, ਪਰੰਤੂ ਜਦੋਂ ਤੁਸੀਂ ਦੂਜੀ ਵਾਰ ਪਾਉਂਗੇ ਨਾ ਤਾਂ 200-250 ਘੰਟੇ ਤੱਕ ਤਾਂ ਇਸਦਾ ਰੰਗ ਹੀ ਨਹੀਂ ਚੇਂਜ ਹੋਣਾ ਤੇ 500 ਘੰਟਿਆਂ ਬਾਅਦ ਆਪਾਂ ਤੇਲ ਬਦਲਾਉਣਾ ਗਾ। ਯਾਨੀ ਕਿ ਬਹੁਤ ਹੀ ਜ਼ਿਆਦਾ ਵਧੀਆ ਟੈਕਨੋਲੋਜੀ ਆ, ਆਪਣੇ ਇੰਜਨ ਦੀ ਜਿਹੜੀ ਲਾਈਫ ਆ ਉਹ ਵੀ ਵਧਾਉਂਦਾ, ਕਿਉਂਕਿ ਇੱਕ ਚੰਗਾ engine oil latest technology ਵਾਲਾ ਹੋਊਗਾ ਤਾਂ ਆਪਣਾ ਟਰੈਕਟਰ ਠੰਡਾ ਵੀ ਰਹੂਗਾ ਤੇ ਉਸਦੀ ਇੰਜਨ ਦੀ ਲਾਈਫ ਵੀ ਵਧੂਗੀ, ਜਿਹਦੇ ਕਰਕੇ ਆਪਣਾ ਖਰਚਾ ਵੀ ਘਟੂਗਾ ਤੇ ਆਪਣੇ ਟਰੈਕਟਰ ਨਾਲ ਹੋਰ ਪਿਆਰ ਆਪਣਾ ਵੱਧਦਾ ਜਾਊਗਾ। ਹੁਣ ਦੋਸਤੋ, ਗ੍ਰੇਡ ਬਾਰੇ ਪਤਾ ਲੱਗ ਗਿਆ ਨਾ, ਹੁਣ ਆਪਾਂ ਕਿਹੜੀ ਗ੍ਰੇਡ ਲੈਣੀ ਆ। ਆਪਾਂ ਕੰਪਨੀ ਦਾ ਨਾਂ ਤਾਂ ਲੈਣਾ ਹੀ ਲੈਣਾ, ਪਰੰਤੂ ਉਸ ਦੇ ਨਾਲ ਆਪਾਂ ਕੀ ਕਹਿਣਾ, ਸਾਨੂੰ CH4 ਜਾਂ CI4 ਤੇਲ ਦੇ ਦਿਓ, ਆਹ ਸ਼ਬਦ ਵਰਤਣੇ ਆਪਾਂ। ਮੈਂ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।